ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕੇ ਪਹੁੰਚੇ ਹਾਂ। ਘੜਕਾ ਪਿੰਡ ਬਿਲਕੁਲ ਨੇੜੇ ਚੋਹਲਾ ਸਾਹਿਬ ਦੇ ਆ, ਰਤੋਕੇ ਪਿੰਡ ਬਿਲਕੁਲ ਨਜ਼ਦੀਕ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਦੀਪ ਦੇ ਕੋਲੇ ਆਏ ਆ ਦੋਸਤੋ, ਵਪਾਰ ਦਾ ਕੰਮ ਆ ਵੀਰ ਦਾ, ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਪਸ਼ੂ ਜਿਹੜੇ ਆ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਮੱਝ ਦਿਖਾ ਦਿਆਂਗੇ, ਸੂਈ ਸਵਾਈ ਆ, ਦੋ ਵਹਿੜਾਂ ਹੋਣਗੀਆਂ, ਠੀਕ ਆ ਜੀ। ਮਾਲ ਤਕਰੀਬਨ ਸਾਰਾ ਦੁੱਧ ਤੇ ਚੱਲਣ ਡਿਆ। ਕੋਈ ਵੀ ਫਾਰਮਰ ਭਰਾ ਆਪਣਾ, ਠੀਕ ਆ ਜੀ, ਜਿਹਨੂੰ ਜਿਹੜੀ ਵਹਿੜ, ਜਿਹੜਾ ਵੀ ਐਨੀਮਲ ਪਸ਼ੂ ਪਸੰਦ ਆਊਗਾ, ਇੱਥੇ ਆਣ ਕੇ ਆਪਦੀ ਬਿਲਕੁਲ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੀ। ਹਰੀਕੇ ਪੱਤਣ ਤੋਂ ਕੋਈ 12 ਕੁ ਕਿਲੋਮੀਟਰ ਦੀ ਦੂਰੀ ਆ, ਸਰਹਾਲੀ ਵੀ ਇੱਥੋਂ ਕੋਈ 8-10 ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਆ। ਅੱਜ ਤਰੀਕ 13 ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ 5, 5:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਪ੍ਰਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਬੜੇ ਵਧੀਆ ਵੀਰ, ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ ਜੀ ਮਹਾਰਾਜ।
ਹੋਰ ਮਾਰੀ ਜਾਂਦੇ ਛਾਲਾਂ?
ਹਾਂ, ਨਜ਼ਾਰੇ ਆ ਤੇ ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਪ੍ਰਦੀਪ ਵੀਰ, ਅੱਜ ਤਿੰਨ ਹੀ ਐਨੀਮਲ ਨੇ ਆਪਣੇ ਕੋਲ, ਦੋ ਵੱਛੀਆਂ ਵਹਿੜਾਂ ਤੇ ਇੱਕ ਆਪਣੇ ਕੋਲ ਮੱਝ ਹੈਗੀ ਆ।
ਹਾਂਜੀ ਸੰਧੂ ਸਾਹਿਬ, ਤਿੰਨ ਹੀ ਪਸ਼ੂ ਆ ਜੀ।
ਸੂਏ ਪਸ਼ੂ ਸਾਰੇ ਹਨਾ?
ਤਿੰਨੇ ਪਸ਼ੂ ਸੂਏ ਆ ਜੀ।
ਠੀਕ ਹੈ ਭਰਾ।
ਹਾਂਜੀ।
ਤੇ ਕਰਦੇ ਆ ਸ਼ੁਰੂਆਤ ਕਿਹੜੇ ਪਾਸਿਓਂ ਫਿਰ?
ਇਹ ਤੋਂ ਹੀ ਕਰ ਲਈਏ ਸੰਧੂ ਸਾਹਿਬ, ਸੂਈ ਸਵਾਈ ਵੈੜ ਤੋਂ।
ਠੀਕ ਹੈ ਭਰਾ। ਲਓ ਵੀ ਸ਼ੁਰੂਆਤ ਦੋਸਤੋ ਇੱਕ ਰਾਠੀ ਤੇ ਕੋਈ ਥਾਰ ਪਾਰਕਰ ਦਾ ਜਿਹੜਾ ਕ੍ਰਾਸ ਸਮੇਲ ਅੰਗ ਦੇ ਵਿੱਚ ਜਿਹੜੀ ਤੁਹਾਨੂੰ ਇੱਕ ਵਹਿੜ ਦਿਖਾ ਰਹੇ ਆ।
ਹਾਂਜੀ।
ਇਹ ਪ੍ਰਦੀਪ ਸੂਆ ਕਿੰਨਵਾਂ, ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ, ਪਰਸੋਂ ਦੀ ਸੂਈ ਆ ਜੀ।
ਪਰਸੋਂ ਦੀ।
ਵੱਛੀ ਮਗਰ ਇਹਦੇ ਜੀ।
ਮਗਰ ਵੱਛੀ ਆ।
ਹਾਂਜੀ।
ਤੇ ਇਸ ਵਕਤ ਵੀਰੇ ਬੌਲਾ ਕਿੰਨਾ?
ਇਹ ਥੱਲੇ 9-10 ਕਿਲੋ ਬੋਲਾ ਠੰਡਾ ਹੋਊਗਾ ਸੰਧੂ ਸਾਹਿਬ।
9-10 ਕਿਲੋ।
ਹਾਂਜੀ।
ਚਵਾਈ ਵੀਰੇ ਸਾਫ ਆ ਬਿਲਕੁਲ?
ਐਨ ਇੱਕ ਨੰਬਰ ਸੰਧੂ ਸਾਹਿਬ ਚੋਣ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਇਹਦੇ ਮਗਰ ਵੱਛੀ, ਇਹ ਫੀਮੇਲ ਕਾਫ ਆ।
ਹਾਂਜੀ।
9-10 ਕਿਲੋ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਇਹ ਮਗਰ ਵੱਛੀ ਆ, ਫੀਮੇਲ ਕਾਫ। ਬਾਕੀ ਵਹਿੜ ਚੰਗੀ ਆ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਵਿਚਲਾ ਮੇਲ ਆ। ਬਾਕੀ ਚੱਡੇ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ। ਹੁਣ ਵੈਸੇ ਸ਼ਾਮ ਦਾ ਬਿਲਕੁਲ ਚਵਾਈ ਦਾ ਸਮਾਂ, ਠੀਕ ਆ ਜੀ। ਬਿਲਕੁਲ ਭਰੇ ਥਣ ਜਿਹੜੇ ਆ ਪਸ਼ੂ ਤੁਹਾਨੂੰ ਸਾਰੇ ਨਜ਼ਰ ਆ ਜਾਣਗੇ। ਤੇ ਇਸ ਵਕਤ ਜਿਹੜਾ 10 ਕਿਲੋ ਬੌਲਾ ਮੰਨ ਕੇ ਕੋਈ ਵੀ ਮੇਰਾ ਭਰਾ ਸੌਦਾ ਕਰ ਸਕਦਾ। ਮੁੱਠੀ ਵਾਲਾ ਥਣ ਲੱਗਾ, ਬਾਕੀ ਵਿਰਲ ਵੰਡ ਜਿੰਨੇ ਵੀ ਹੈਗੇ ਆ ਬਿਲਕੁਲ ਗੈਪ ਸਪੇਸ ਉਹ ਤੁਹਾਨੂੰ ਸਮਝ ਆ ਜੂਗੀ ਵਿੱਚ।
ਬਾਕੀ ਚੋਣ ਚਾਣ ਬੜੀ ਚੰਗੀ ਸੰਧੂ ਸਾਹਿਬ।
ਬਾਕੀ ਰੰਗ ਰੁੰਗ ਬਹੁਤ ਸੋਹਣਾ ਹਨਾ, ਚਿੱਟਾ ਰੰਗ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਸੋ ਥਾਰ ਪਾਰਕਰ ਦੇ ਵਿੱਚ ਜਿਹੜੀ ਦੋਸਤੋ ਇਹ ਵਹਿੜ ਆ ਜਾਂਦੀ ਹੈ ਵਿੱਚ ਥਾਰ ਪਾਰਕਰ।
ਦੁੱਧ ਬੜਾ ਹੀ ਫੈਂਡ ਵਾਲਾ ਕਰਮਾਂ ਵਾਲੀ ਦਾ।
ਆ
ਮੱਝਾਂ ਵਰਗਾ ਦੁੱਧ ਪੂਰਾ।
ਬਾਕੀ ਚਵਾਈ ਚੁਈ ਵੀਰ ਅਗਲੇ ਪਿਛਲੇ ਦੀ ਬਰਾਬਰ ਵਧੀਆ।
ਮੈਂ ਨਾ ਐਨ ਸੰਧੂ ਸਾਹਿਬ ਧਾਰ ਦਾ ਵੀ ਨਹੀਂ ਫਰਕ ਤੇ।
ਠੀਕ ਹੈ ਭਰਾ। ਲਓ ਵੀ ਠੀਕ ਆ ਜੀ। ਸੋ ਚਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਤੇ ਕੋਈ ਵਾਧ ਘਾਟ ਨਹੀਂ ਦੋਸਤੋ ਹੋਊਗੀ, ਠੀਕ ਆ। ਥੋੜੀ ਜੀ ਇਧਰਲੇ ਪਾਸੇ ਇੱਕ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸੇ ਦਿਖਾ ਦਿੰਨੇ ਆ। ਸੋ ਦੂਜਾ ਸੂਆ ਜਿਹੜੀ ਇਹ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੀ।
ਲਓ ਜੀ, ਠੀਕ ਆ।
ਆ ਜਾ, ਆ ਜਾ, ਇੱਥੇ ਹੀ ਆ।
ਬਾਕੀ ਵਹਿੜ ਚੰਗੀ ਆ, ਠੀਕ ਆ ਜੀ, ਵਹਿੜ ਚੰਗੀ ਆ, ਠੰਡੀ ਮਿੱਠੀ ਆ। ਮੈਨੂੰ ਲੱਗਦਾ ਪ੍ਰਦੀਪ ਕੋਈ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਬਾਈ।
ਸੰਧੂ ਸਾਹਿਬ, ਪਾਉਣਾ ਪਾ ਲੈਣ, ਨਹੀਂ ਪਾਉਣਾ ਕੋਈ ਲੋੜ ਨਹੀਂ ਸੰਧੂ ਸਾਹਿਬ।
ਮਤਲਬ ਕੋਈ ਹਲਕਤ ਨਹੀਂ ਕਰਦੀ ਚਾਹੇ ਉਸ ਤਰ੍ਹਾਂ ਬਹਿ ਜਾਓ ਕੋਈ ਤੇ ਭਾਵੇਂ ਵੰਗਾ ਰੱਸੀ ਪਾ ਲੇ, ਹਨਾ।
ਹਾਂਜੀ, ਕੋਈ ਨਹੀਂ ਜੀ ਮਾਨਾ ਕੋਈ ਚੱਕਰ ਨਹੀਂ ਆ ਤੇ।
ਠੀਕ ਆ ਵੀਰੇ।
ਹਾਂਜੀ।
ਤੇ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਆ?
ਮੁੱਲ ਸੰਧੂ ਸਾਹਿਬ 50 55 ਜੋ ਮਰਜ਼ੀ ਗਈ, 45,000 ਦੀ ਲੈ ਦੇ ਕਰਨੀ ਹੈ।
45 ਦੀ?
ਹਾਂਜੀ।
ਯੈਸ ਨੋ ਹੀ ਆ?
42,000 ਦੀ ਦੇ ਦਾਂਗੇ ਸਰ, 100 ਕਿਲੋਮੀਟਰ ਪਹੁੰਚ ਹੀ ਕਰ ਦਾਂਗੇ ਸੰਧੂ ਸਾਹਿਬ।
ਠੀਕ ਆ ਭਰਾ।
ਹਾਂਜੀ।
ਲਓ ਵੀ ਇਹ 42,000 ਦੀ ਦੋਸਤੋ, ਐਂਡ ਤੋਂ ਐਂਡ ਜਿਹੜੀ 42,000 ਦੀ ਮਿਲ ਜੂਗੀ। ਬਾਕੀ 100 ਕਿਲੋਮੀਟਰ ਤੱਕ ਜਿਹੜੀ ਪਹੁੰਚ ਉਹ ਹੋ ਜੂਗੀ, ਠੀਕ ਆ ਜੀ।
ਕਰ ਦਾਂਗੇ ਖੁੱਲੇ ਮਾਨਤਾਨ, ਹੋਰ ਵੀ ਕੋਈ ਭੈਣ ਭਰਾ ਫੋਨ ਤੇ ਕਰੇ।
ਬਾਕੀ ਕਰੋ ਸੰਪਰਕ।
ਹਾਂਜੀ।
ਆਹ ਦੇਖੋ ਜੀ। ਸੋ ਸਿਰਫ 42,000 ਦੀ, ਠੀਕ ਆ ਜੀ। ਸੋ 10 ਕਿਲੋ ਬੌਲਾ ਹੀ ਆ, ਬਾਕੀ ਦੁੱਧ ਕਰਮ ਵਾਲੀ ਚੰਗਾ ਚਵਾਈ ਜਾਊਗੀ। ਅੱਗੇ ਬਿਲਕੁਲ ਜਿਵੇਂ ਜਿਵੇਂ ਨੇ ਕਰਮ ਵਾਲੀ ਦੇ ਮੈਲੇ ਮੂਲੇ ਤੋਂ ਚੱਲਣਾ। ਇੱਕ ਜਰਸੀ,
ਸੰਧੂ ਸਾਹਿਬ, ਗਾਂ ਛਟਾਲੇ ਸਟੂਲੇ ਹੋਣੇ, ਹੁਣ ਤੇ ਦੁੱਧ ਨੇ ਵਧਣਾ ਹੀ ਆ ਕਰਮਾਂ ਵਾਲੀ ਨੇ।
ਹਾਂ, ਵੀ ਕਈਆਂ ਦੇ ਛਟਾਲੇ ਨਹੀਂ ਹੁੰਦੇ ਹੁੰਦੇ।
ਹਾਂਜੀ। ਚਲੋ ਚਾਰ ਹੈਗਾ ਕਈਆਂ ਦਾ, ਚਾਰ ਤੇ ਸਗੋਂ ਜ਼ਿਆਦਾ ਦਿੰਦੀਆਂ।
ਹਾਂ, ਬਿਲਕੁਲ ਬਿਲਕੁਲ।
ਬਾਕੀ ਆਪਣੇ ਤੋਂ ਤੇ ਤੂੜੀ ਹੈ ਜੇ।
ਮੈਂ ਨਾ ਵੀ ਆ ਚਲੋ ਤੂੜੀ ਤਾਂ ਬਥੇਰਾ, ਚਲੋ ਬਾਕੀ ਰੁੱਤ ਆ ਗਈ, ਹੁਣ ਪੱਠੇ ਤਾਂ ਬੀਜਣੇ ਆ।
ਹਾਂਜੀ।
ਉਹ ਕਈ ਉਹਨਾਂ ਕੋਰੇ ਘਰੇ ਚ ਆ ਜਾਣ ਤੇ ਬੜੇ ਵੀਰ ਆਪਣੇ ਫਿਰ ਆਖਣਗੇ ਯਾਰ ਅਜੇ ਸੰਧੂ ਸਾਹਿਬ ਪੱਠੇ ਨਹੀਂ ਨਾ ਹੋਏਗੇ, ਪੱਠੇ ਜਿੱਦਣ ਹੋ ਗਏ ਨਾ ਉਹ ਫੇਰ ਤੁਰਨਗੀਆਂ ਦੁੱਧੋਂ।
ਹਾਂ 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 ਬਸ ਆ ਫੇਰ ਤੁਰਨਗੀਆਂ ਦੁੱਧੋਂ। ਹਾਂ,
ਤੇ ਅੱਗੇ ਆਪਣੇ ਕੋਲ ਪ੍ਰਦੀਪ ਜਿਹੜੀ ਇਹ ਵੱਛੀ ਆ ਗਈ ਜਰਸੀ ਦੀ।
ਇਹ ਜਰਸੀ ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਵੀ, ਇਹ ਬਿਨਾਂ ਬੱਚੇ ਹੋ ਜੀ ਮਹਾਰਾਜ।
ਠੀਕ ਆ ਭਰਾ, ਬਗੈਰ ਬੱਚਿਓਂ ਆ।
ਹਾਂਜੀ, ਦੁੱਧ 5 ਕਿਲੋ ਲੋਹੇ ਵਰਗਾ ਹੋਊ ਇਹਦੇ ਥੱਲੇ, ਦੋਵੇਂ ਟਾਈਮ ਮਿਲਦੀ ਆ ਜੀ।
ਸੋ ਵੀ ਦੋਵੇਂ ਟਾਈਮ ਢਾਈ ਉਸ ਵੇਲੇ, ਢਾਈ ਉਸ ਵੇਲੇ। ਚਾਹ ਪਾਣੀ ਦਾ ਡੰਗ ਚਲੋ ਮੁੱਲ ਵੀ ਆਪਾਂ ਓਨਾ ਕੀ ਕਰ ਦੇਣਾ, ਤੇ ਚਾਹ ਪਾਣੀ ਦਾ ਡੰਗ ਸਾਰਦੀ ਆ।
ਹਾਂ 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 ਬਸ ਬਸ, ਮੈਂ ਨਾ ਲੋੜ ਨਹੀਂ ਸੰਧੂ ਸਾਹਿਬ ਵੇਖਣ ਦੀ ਸਾਰਾ ਸਿਆਲ ਤੇ। ਹਾਂ,
ਕੋਈ ਅੱਗੇ ਕੋਈ ਬਣੀ ਸੌਰੀ ਦਾ ਜਾਂ ਕੋਈ ਵੇਰਵਾ ਤੇ ਨਹੀਂ ਹੈਗਾ ਕੋਈ ਵਿੱਚ?
ਉਹ ਆਂਦੇ ਸੀ ਸੰਧੂ ਸਾਹਿਬ ਵੀ ਟੀਕਾ ਭਰਾਇਆ 20 ਕੁ ਦਿਨ ਹੋਏ ਆ, ਬਾਕੀ ਆਪਾਂ ਤੇ ਖਾਲੀ ਕਰਕੇ ਦੇਣੀ ਆ ਜੀ ਮਹਾਰਾਜ।
ਹਾਂ ਹਾਂ, ਆ ਠੀਕ ਆ। ਵੀ ਜਦੋਂ ਚੈੱਕ ਪਾਸ ਜਾਂ ਬੱਤਰ ਨਹੀਂ ਆਉਂਦੀ ਕਿਸੇ ਗੱਲਬਾਤ ਚ ਤੇ
ਹਾਂਜੀ ਹਾਂ, ਬਸ ਬਸ ਬਸ, ਕਿਉਂਕਿ ਉਹਦੇ ਟੀਕਾ ਅਸੀਂ ਭਰਾਇਆ ਵਾ।
ਜਾਂ ਆਪਣੇ ਵੱਲੋਂ ਤਾਂ ਇਕੱਲਾ ਦੁੱਧ 5 ਕਿਲੋ ਮੰਨ ਕੇ ਸੌਦਾ ਕਰੇ ਕੋਈ।
ਹਾਂ, ਬਸ 5 ਕਿਲੋ ਦੁੱਧ ਮੰਨ ਕੇ ਸੌਦਾ ਕਰਨ।
ਠੀਕ ਆ।
ਹਾਂਜੀ।
ਲੈ ਵੀਰ ਪ੍ਰਦੀਪ ਖੋਲਦਾ। ਸੋ ਦੋਸਤੋ ਜਰਸੀ ਨਸਲ ਬਰੀਡ ਦੇ ਵਿੱਚ ਜਿਹੜੀ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਆ, ਸੂਇਆਂ ਦੇ ਵਿੱਚ ਕੋਈ ਦੂਜੇ ਮੰਨ ਕੇ ਸੌਦਾ ਕਰ ਲੈ, ਠੀਕ ਆ ਜੀ। ਅੰਗ ਪੱਖ ਬਿਲਕੁਲ ਚਿਹਰੇ ਮੋਹਰੇ ਤੋਂ ਵੀ ਜਿਹੜਾ ਦੂਜਾ ਸੂਆ ਸ਼ੋਅ ਕਰਦੀ ਪਈ ਆ। 5 ਕਿਲੋ ਦੁੱਧ, ਢਾਈ ਉਸ ਵੇਲੇ ਤੇ ਢਾਈ ਉਸ ਵੇਲੇ, ਠੀਕ ਆ ਜੀ। ਤੇ ਜਿਹੜੇ ਭਰਾ ਮੇਰੇ ਕਈਆਂ ਨੂੰ ਕਾਫੀ ਲੋੜ ਹੁੰਦੀ ਆ ਵੀ ਥੋੜਾ ਜਿਹਾ ਕੋਈ 5-6 ਕਿਲੋ ਵਾਲਾ ਪਸ਼ੂ ਮਿਲ ਜੇ, ਕਈਆਂ ਦਾ ਵੈਸੇ ਵੀ ਮਾਲ ਦਾ ਲਵੇਰੇ ਦਾ ਸਮਾਂ ਪਿਆ ਹੁੰਦਾ ਵੀ 2 2.5 3 ਮਹੀਨੇ ਕਿਸੇ ਦਾ, ਠੀਕ ਆ ਜੀ। ਜਾਂ ਵੈਸੇ ਵੀ ਗਰਜ ਹੁੰਦੀ ਆ ਵੀ ਥੋੜੇ ਜਾਇਜ਼ ਪੈਸੇ ਖਰਚ ਕਰਨੇ ਆ ਜਿਹੜੇ ਮੇਰੇ ਭਰਾ ਨੇ, ਤੇ 6 ਕਿਲੋ ਦੁੱਧ
ਬਾਕੀ ਸੰਧੂ ਸਾਹਿਬ ਗਾਂ ਵਾਧੇ ਬੰਦੇ ਦੀ ਕਰਮਾਂ ਵਾਲੀ ਬਣੀ ਆ, ਜਿੱਦਾਂ ਹੁਣ ਖਲੋ ਜੇ ਤੇ।
ਆ ਨਿਕਲ ਆਈ ਤਾਂ ਕਰਮ ਵਾਲੀ ਫੇਰ ਚੰਗੇ ਪੈਸਿਆਂ ਦੀ ਆ।
ਹਾਂ, ਬਾਕੀ ਠੰਡੀ ਧੀਰੀ ਕੋਈ ਚੱਕਰ ਨਹੀਂ। ਹਾਂ,
ਲਓ ਜੀ, ਚਾਰੂ ਚੂਰੂ ਪੂਰੀ ਆ, ਹਨਾ। ਬੂਥੀ ਬਾਥੀ ਬਿਲਕੁਲ ਛੋਟੀ ਆ, ਉਸੇ ਤਰ੍ਹਾਂ ਬਿਲਕੁਲ ਬਿਲਕੁਲ ਟੋਆ ਵਿੱਚ ਦੋ ਅੱਖਾਂ ਦੇ ਡੂੰਘ, ਠੀਕ ਆ ਜੀ। ਤੇ ਥੋੜਾ ਸਾਂਭਣ ਦੀ ਲੋੜ ਆ, ਨਾਲ ਦੀ ਨਾਲ ਮੇਰਾ ਭਰਾ ਖੇਚਲ ਕਰੀ ਜਾਇਓ ਜੇ, ਠੀਕ ਆ ਜੀ। ਥੋੜੀ ਜਿਹੀ ਹੱਥ ਹੁੱਥ ਫੇਰਿਆ ਜੇ, ਵੱਛੀ ਸਾਂਭੀ ਸੁੰਭੀ ਗਈ ਤੇ ਨਿੱਤਰਾ ਹੀ ਗਾਂ ਵਾਧੇ ਦੀ ਆ।
ਉਦਾਂ ਪ੍ਰਦੀਪ ਚਵਾਈ ਚੁਈ ਦੀ ਵੀਰੇ ਸਾਫ ਆ ਬਿਲਕੁਲ ਥਣਾ ਦੀ?
ਮੈਂ ਨਾ ਇੱਕ ਨੰਬਰ ਸੰਧੂ ਸਾਹਿਬ, ਧਾਰ ਦਾ ਵੀ ਫਰਕ ਨਹੀਂ ਆਦੇ।
ਠੀਕ ਆ।
ਚੋਣ ਇੱਕ ਨੰਬਰ।
ਕੀ ਮੁੱਲ ਕਰਦੇ ਆ?
ਮੁੱਲ ਸੰਧੂ ਸਾਹਿਬ ਕਰ ਲਈਏ 15, 10 ਦੀ ਦੇ ਦਈਏ ਮੈਂ ਨਾ ਜੱਸ ਨੂੰ।
ਯੈਸ ਨੋ?
ਆ।
10 ਦੀ ਦੇ ਦੇ, ਹੋਰ ਵੀ ਕਰਨੀ ਛੋਟ ਕਰ ਦੇਵੀਂ।
8000 ਦੀ ਦੇ ਦਈਏ, ਉਹ ਚ ਪਹੁੰਚ ਹੀ ਕਰਨੀ ਸੰਧੂ ਸਾਹਿਬ।
8000 ਚ ਪਹੁੰਚ ਵੀ ਕਰ ਦੇਣੀ ਆ?
ਆ ਕਰ ਦਈਏ ਪਹੁੰਚ ਤੇ।
ਹੱਲਾ ਲੱਲਾ ਕਰਾਏਗਾ ਕਿਤੇ ਪਾਸੇ।
ਮੈਂ ਨਾ ਹੱਲਾ ਗੱਲਾਂ ਕਰਾ ਦਾਂਗੇ ਇੱਕ ਵਾਰੀ ਫੜ ਕੇ।
ਠੀਕ ਆ। ਲਓ।
ਭੁੱਖਾ ਨਹੀਂ ਮਰਨ ਦੇਣਾ ਕੋਈ ਭੈਣ ਭਰਾ ਆਪਾਂ ਦੁੱਧ ਤੋਂ।
ਆ ਨਹੀਂ ਨਹੀਂ, ਦੁੱਧ ਵਾਲੇ ਪਾਸਿਓਂ ਖਾਸ ਤੌਰ ਤੇ ਚਲੋ ਮੇਰਾ ਭਰਾ ਕੋਈ 8000 ਰੁਪਈਆ ਜੇਬ 'ਚ ਪਾ ਕੇ ਤੁਰਿਆ ਫਿਰਦਾ ਵੀ ਚਲੋ ਉਹੋ ਜਿਹਾ ਕੋਈ ਬੱਤਰ ਵਾਲਾ ਪਸ਼ੂ ਮਿਲ ਜੇ।
ਆ। ਆ।
ਵਹਿੜ ਸਾਰੀ ਸਾਫ ਸੁਥਰੀ ਆ। ਅੱਗੇ ਨਿਕਲ ਆਉਂਦੀ ਹੈ ਤੇ ਬਿਲਕੁਲ ਤੁਹਾਡਾ ਇਲਾਕਾ ਤੁਹਾਡੀ ਕਿਸਮਤ ਆ, ਠੀਕ ਆ ਜੀ।
ਮੈਂ ਨਾ ਬੜੀ ਚੰਗੀ ਆ।
ਨਿਕਲ ਆਉਂਦੀ ਹੈ ਤੇ ਬੜੀ ਵਾਧੇ ਵਾਲੀ ਸ਼ੈ ਆ। 8000 ਦੇ ਵਿੱਚ ਮੇਰਾ ਭਰਾ ਕੋਈ 6 ਕਿਲੋ 5-6 ਕਿਲੋ ਦੁੱਧ ਜਿਹੜਾ ਪੀ ਚੱਲੂਗਾ, ਚੋਈ ਚੱਲੂਗਾ, ਠੀਕ ਆ।
ਆ।
ਥਣ ਥੁਣ ਬਹੁਤ ਵਧੀਆ, ਇੱਕ ਵਾਰ ਤੁਹਾਨੂੰ ਆਪਾਂ ਥੋੜਾ ਲਾਗਿਓਂ ਵਿਖਾ ਦਈਏ। ਆਹ ਦੇਖੋ, ਠੀਕ ਆ। ਲੈ ਵੀ ਪ੍ਰਦੀਪ, ਇੱਕ ਆਪਣੇ ਕੋਲ ਇੱਧਰਲੇ ਪਾਸੇ ਜਿਹੜੀ ਆ ਮੱਝ ਖੜੀ ਆ ਵੀਰ।
ਹਾਂਜੀ ਸੰਧੂ ਸਾਹਿਬ, ਉੱਚੇ ਬੱਚੇ ਜਾਂ ਆਂਦੀ ਕੋਈ ਵੀਰ 1.5 ਮਹੀਨੇ ਦੀ ਮੰਨ ਲੇ, ਕੋਈ 2 ਦੀ ਮੰਨ ਲੇ, ਆਪਦੀ ਸਮਝ ਵੇਖੇ ਜੀ।
ਠੀਕ ਆ ਜੀ।
ਦੁੱਧ ਮੈਂ ਥੱਲੇ 10 ਕਿਲੋ ਲੋਹੇ ਵਰਗਾ ਹੋਊ ਸੰਧੂ ਸਾਹਿਬ।
ਇਸ ਵਕਤ 10 ਕਿਲੋ ਹਾਜ਼ਰ।
ਆ ਧਾਰ ਨਾ ਮਾਰੇ ਕੋਈ ਭੈਣ ਭਰਾ ਦੇ।
ਠੀਕ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਸੰਧੂ ਸਾਹਿਬ ਕੋਈ ਆਪਦਾ ਹਿਸਾਬ ਕਿਤਾਬ ਲਾ ਲੇ, ਉਹ ਤੇ ਆਂਦੇ ਸੀ ਵੀ ਮਹੀਨਾ ਸਵਾ ਮਹੀਨਾ ਆ, ਕੋਈ ਡੇਢ ਵੀ ਮੰਨ ਲੇ ਵੀਰ ਭਰਾ।
ਫਿਰ ਵੀ? ਠੀਕ ਆ ਜੀ।
ਹਾਂਜੀ।
ਲਓ ਜੀ, ਕੋਈ ਡੇਢ ਕੁ ਮਹੀਨਾ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲੇ, ਠੀਕ ਆ ਜੀ। 10 ਕਿਲੋ ਜਿਹੜਾ ਬਿਲਕੁਲ ਪੱਥਰ ਤੇ ਲੀਕ ਵਾਲਾ ਦੁੱਧ ਆ ਵੀ ਪੱਥਰ ਤੇ ਲੀਕ ਆ ਪ੍ਰਦੀਪ ਆਂਦਾ।
ਮੈਂ ਨਾ ਚੋਣ ਚਾਣ ਬੜੀ ਜ਼ਿਆਦੀ ਸੰਧੂ ਸਾਹਿਬ, ਪੋਲੀ ਰੂੰ ਵਰਗੀ ਆ ਤੇ।
ਬਾਕੀ ਭਾਂਡਾ ਭੁੰਡਾ ਹੁਣ ਬਿਲਕੁਲ ਟਾਈਮੋ ਟਾਈਮ ਬਣਦੀ ਇਸੇ ਤਰ੍ਹਾਂ ਹੀ ਆ।
ਮੈਂ ਨਾ ਬੜੀ ਜ਼ਿਆਦੀ ਬਣਦੀ ਸੰਧੂ ਸਾਹਿਬ।
ਬਾਕੀ ਕੱਦ ਵੀ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦਾ, ਠੀਕ ਆ ਜੀ।
ਬਾਕੀ ਨੀਲੀ ਚ ਆਉਂਦੀ ਸੰਧੂ ਸਾਹਿਬ।
ਬਿਲਕੁਲ ਪਿੰਡਾ ਪਤਲਾ, ਅੱਖ ਬਿੱਲੀ, ਤੇ ਜਿਵੇਂ ਕੋਈ ਵੀਰ ਨੀਲੀ ਦੇ ਵਿੱਚ ਕ੍ਰਾਸ ਮੰਨ ਸਕਦਾ, ਕੋਈ ਨੀਲੀ ਅੰਗ ਪੱਖ ਦੀ ਮੰਨ ਸਕਦਾ। ਬਾਕੀ ਮੂੰਹ ਮੱਥੇ ਦੀ ਆ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਅੱਖਾਂ ਦੋਵੇਂ ਬਿੱਲੀਆਂ ਨੇ, ਬੱਲਾ ਮੱਥਾ, ਮਗਰਲੇ ਖੁਰ, ਹਵਾਨੇ ਚੱਡੇ ਦੇ ਉੱਪਰ ਡੱਬ। ਕਰੋ ਚੈੱਕ ਜੀ, ਠੀਕ ਆ। ਸੋ 10 ਕਿਲੋ ਦੁੱਧ ਇਸ ਦੋਸਤੋ ਮੱਝ ਦੇ ਥੱਲੇ ਹੁਣ ਹਾਜ਼ਰ ਆ। ਸੋ ਤੀਜਾ ਸੂਆ ਜਿਹੜੀ ਇਹ ਮੱਝ ਸੂਈ ਆ, ਟਾਈਮ ਤੁਹਾਨੂੰ ਨੋਟ ਕਰਾ ਦਿੱਤਾ ਸੀਗਾ। ਮਗਰ ਇਹਦੇ ਕੱਟਾ ਮੇਲ ਕਾਫ। ਬਾਕੀ ਆਹ ਤੋਰਾ ਹਵਾਨੇ ਲੇਵੇ ਦੀ ਆ ਬੰਤਰ ਆ, ਠੀਕ ਆ ਜੀ। ਹੁਣ ਚਵਾਈ ਹੋਣੀ ਆ ਬਿਲਕੁਲ ਜਿਹੜਾ ਸ਼ਾਮ ਦਾ ਈਵਨਿੰਗ ਦਾ ਟਾਈਮ ਆ। ਸੋ ਭਰੇ ਥਣ ਜਿਹੜੇ ਬਿਲਕੁਲ ਪਸ਼ੂ ਤੁਹਾਨੂੰ ਨਜ਼ਰ ਆ ਰਹੇ ਆ।
ਚੁਆਈ ਦਾ ਨਾ ਕੋਈ ਸੰਧੂ ਸਾਹਿਬ ਪਸ਼ੂ ਮਾੜਾ ਹੋਊ ਆਪਣਾ।
ਠੀਕ ਹੈ ਭਰਾ।
ਹਾਂਜੀ।
ਭਰਾ ਭਰੂ ਦੀਆਂ ਪੋਲੀ ਹੈ ਬਿਲਕੁਲ।
ਮੈਂ ਨਾ ਸੰਧੂ ਸਾਹਿਬ ਰੂੰ ਵਰਗੀ ਆ ਤੇ।
ਚਲ।
ਹਾਂ।
ਓਕੇ ਪ੍ਰਦੀਪ, ਕੀ ਮੰਗ ਕੀ ਡਿਮਾਂਡ ਰਹੂਗੀ ਵੀਰ ਦੀ?
ਮੁੱਲ ਸੰਧੂ ਸਾਹਿਬ 75 72 70 ਜੋ ਮਰਜ਼ੀ ਗਏ, ਜੈਸ ਨੂੰ 65,000 ਦੀ ਮੈਂ ਦੇ ਦਈਏ।
65,000 ਦੀ ਪਹੁੰਚ ਹੀ ਆ 100 ਕਿਲੋਮੀਟਰ ਤੱਕ।
ਆ। ਪਹੁੰਚ ਹੀ ਕਰ ਦਾਂਗੇ ਸੰਧੂ ਸਾਹਿਬ। ਆ 100 ਕਿਲੋਮੀਟਰ ਤੱਕ ਪਹੁੰਚ ਕਰ।
ਲਓ ਵੀ ਪਹੁੰਚ ਦੋਸਤੋ 100 ਕਿਲੋਮੀਟਰ ਤੱਕ ਆ। ਚੋਂਦੇ ਰਹਿਣਗੇ, ਕੰਟੈਕਟ ਤੁਸੀਂ ਬਣਾ ਲਿਆ ਕਰੋ, ਠੀਕ ਹੈ ਜੀ, ਪੁੱਛ ਗਿੱਛ ਕਰਦੇ ਰਿਹਾ ਕਰੋ।
ਤੇ ਪ੍ਰਦੀਪ, ਹੋਰ ਵੀਰੇ ਕੋਈ ਗੱਲਬਾਤ?
ਮੈਂ ਚੜ੍ਹਦੀ ਕਲਾ ਸੰਧੂ ਸਾਹਿਬ।
ਤੇ ਨੰਬਰ ਇੱਕ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ 8289016207, ਦੂਜਾ ਨੰਬਰ 8283070125 ਜੀ।
ਹਾਂ, ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਕਰੋ ਕੰਟੈਕਟ, ਕਰੋ ਗੱਲਬਾਤ। ਮਾਲ ਵੀਰ ਦੇ ਕੋਲ ਆਉਂਦਾ ਰਹਿੰਦਾ ਇਸੇ ਤਰ੍ਹਾਂ। ਬਾਕੀ ਵਹਿੜਾਂ ਚੰਗੀਆਂ ਸਾਫ਼ ਸੁਥਰੀਆਂ ਨੇ, ਜਾਇਜ਼ ਕਿਸੇ ਭਰਾ ਦਾ ਪੜਤਾ, ਠੀਕ ਆ ਜੀ, ਘੱਟ ਵਾਜਬ ਜਾਇਜ਼ ਰੇਟ ਲਾਉਣੇ ਆ ਤੁਸੀਂ। ਤੇ ਇੱਕ ਵਿਚਕਾਰ ਤੁਹਾਨੂੰ ਜਰਸੀ ਵਿਖਾਤੀ ਆ, ਆਹ ਵੱਛੀ ਦਿਖਾਤੀ ਆ, ਬਿਲਕੁਲ 100 ਕਿਲੋਮੀਟਰ ਤੱਕ ਪਹੁੰਚਾਂ ਨੇ। ਧੰਨਵਾਦ ਸਾਰੇ ਆਪਣੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।